ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕੱਲ ਮਿਸਤਰੀ ਨੇ ਕੱਲ ਮਿਸਤਰੀ ਆਇਆ ਨਹੀਂਗਾ ਤੇ ਅੱਜ ਸਾਢੇ ਅੱਠ ਹੋ ਗਏ, ਮਿਸਤਰੀ ਦਾ ਹਜੇ ਤੱਕ ਕੋਈ ਫੋਨ ਫਾਨ ਨਹੀਂ ਆਇਆ ਵੀ ਆਉਣਾ ਜਾਂ ਨਹੀਂ ਆਉਣਾ। ਜੇ ਅੱਜ ਮਿਸਤਰੀ ਨਾ ਆਇਆ, ਆਪਾਂ ਉਹਨੂੰ ਦੇ ਦੇਣਾ ਗਾ ਜਵਾਬ, ਕਿਉਂਕਿ ਮਿਸਤਰੀ ਹੋਰ ਬਥੇਰੇ ਹੈਗੇ ਆ। ਇਹਨੇ ਆਪਾਂ ਨੂੰ ਇੱਕ ਤਰੀਕ ਦਾ ਕਿਹਾ ਸੀਗਾ ਤੇ ਅੱਜ ਦਸ ਤਰੀਕ ਹੋ ਗਈ ਹੈ, ਦਸ ਦਿਨ ਲੇਟ ਆ ਇਹ ਮਿਸਤਰੀ। ਤੇ ਬਾ ਜੇ ਅੱਜ ਨਾ ਆਇਆ, ਅੱਜ ਦਾ ਦਿਨ ਉਡੀਕਣਾ ਇਹਨੂੰ। ਜੇ ਅੱਜ ਆ ਗਿਆ ਆ ਗਿਆ, ਜੇ ਆ ਗਿਆ ਤਾਂ ਠੀਕ ਆ, ਨਹੀਂ ਇਹਨੂੰ ਕਹਿ ਦਾਂਗੇ ਬਈ ਅਸੀਂ ਤਾਂ ਹੋਰ ਤੋਂ ਕਰਾ ਲਾਂਗੇ, ਤੂੰ ਆਪਦਾ ਰਹਿਣ ਦੇ, ਤੂੰ ਆਪਦਾ ਹੋਰ ਕਿਸੇ ਦੀ ਕਰ ਲਾ। ਤੇ ਜਦੋਂ ਮਿ- ਜੇ ਅੱਜ ਮਿਸਤਰੀ ਆ ਗਿਆ ਤਾਂ ਦਿਖਾਉਣੇ ਆਗੇ ਕੰਮ ਕਾਰ, ਤੇ ਕਿਰਾਂ ਦਾ ਆਪਾਂ ਉਡੀਕ 'ਚ ਹੀ ਆ ਤੇ ਮਿਲਦੇ ਆ ਫਿਰ। ਲਓ ਜੀ, ਮਿਸਤਰੀ ਦਾ ਆ ਗਿਆ ਫੋਨ ਤੇ ਆ ਗਏ ਮਿਸਤਰੀ ਤੇ ਚਾਹ ਲੈ ਕੇ ਚੱਲਦੇ ਆ। ਇਹਦੇ 'ਚ ਹੀ ਪਾ ਦੇ। ਆ ਪਿਆ। ਪਹੁੰਚ ਗਏ ਫਿਰ। ਆ ਦੇਖ ਲਓ ਬਈ, ਨਿਉਂ ਪੱਟੀ ਜਾਂਦੇ ਆ ਮਿਸਤਰੀ, ਊਈਂ ਲਾਰੇ ਲਾਈ ਜਾਂਦੇ ਆ। ਘਰੋਂ ਕਹਿੰਦੇ ਛੇਤੀ ਚਾਹ ਲੈ ਕੇ ਆ ਜਾ, ਤੇ ਇੱਥੇ ਕੋਈ ਨਹੀਂ ਹਜੇ। ਲੈ ਬਾਹਲੇ ਲਾਰੇ ਲਾਉਂਦੇ ਆ ਬਈ ਮਿਸਤਰੀ। ਘਰੋਂ ਕਹਿੰਦੇ ਛੇਤੀ ਆ ਜਾ, ਕਹਿੰਦੇ ਚਾਹ ਲੈ ਕੇ।
ਆ ਜਾਣਗੇ ਆਖਿਆ ਤਾਂ।
ਉੱਥੇ ਹਜੇ ਮੇਰੇ ਹਿਸਾਬ ਨਾਲ ਉਹਨਾਂ ਦਾ ਨਿਬੜਿਆ ਨਹੀਂ ਹਜੇ ਕੰਮ।
ਉਹ ਦੋਵਾਂ ਦੇ ਮਰ ਗਿਆ।
ਨਹੀਂ ਨਿਬੜਿਆ ਹੋਣਾ ਹਜੇ ਕੰਮ। ਇਹਨੂੰ ਕਹਿੰਦੇ ਆਗੇ ਅੱਜ ਵੀ ਆਪਾਂ ਛੇਤੀ ਪਾਉਣਾ ਹੈਗਾ, ਖਿੱਚ ਕੇ ਰੱਖ ਕੰਮ, ਹਨਾ।
ਤੇ ਸਕਦਾ ਵੀ ਕਦੇ ਆਵੇ ਕਦੇ ਨਾ ਆਵੇ।
ਟੂਟੀ ਵੀ ਆ ਜੇ ਨਾ ਅੱਜ, ਚੰਗੀ ਚੰਗੀ ਗੱਲ ਆ।
ਲੈ ਜੀ ਕਦਾ ਕੱਲ ਕਹਿੰਦਾ ਉਹ ਇਹ ਢਿੱਲੇ ਵਾਲੇ ਆ।
ਢਿੱਲੇ ਵਾਲੇ ਆਪਾਂ ਤਾਂ ਠੇਕਾ ਕੀਤਾ, ਢਿੱਲੇ ਨੂੰ ਕੀ ਆਪੇ ਲੱਗੀ ਰਹਿਣਗੇ।
ਆਹੋ, ਕਦੇ ਆਉਂਦੇ ਆ, ਕਦੇ ਆਉਂਦੇ ਨਹੀਂ।
ਇਹ ਕੰਮ ਨਹੀਂ ਚੱਲਣਾ, ਉਹਨੂੰ ਕਹਿ ਦਾਂਗੇ ਵੀ ਕਿਤੇ ਆ ਜਾਂਦੇ ਕਿਤੇ ਨੇ ਹੈਂ।
ਬਾਹਲਾ ਚਿਰ ਹੋ ਗਿਆ ਨਹੀਂ ਲੱਗਿਆ ਨੂੰ। ਕਿੰਨਾ ਚਿਰ, ਸਾਲ ਹੀ ਹੋ ਗਿਆ ਲੱਗਦੇ ਲੱਗਿਆ ਨੂੰ।
ਤੇ ਉਹਦਾ ਫਿਰ ਕੋਠੀ ਵਾਲੀ ਵੱਡੀ ਸੀ ਇਹ ਤਾਂ। ਜ- ਜੇ ਕਿਤੇ ਇੱਕ ਅੱਧਾ ਦਿਨ ਕੰਮ ਆ ਫਿਰ ਤਾਂ ਚੱਲ ਠੀਕ ਆ।
ਇਹਦਾ ਪੰਜ ਦਸ ਦਿਨਾਂ 'ਚ ਪਾ ਸਕਦੇ ਆਪਾਂ ਤਾਂ।
ਵੀਹ ਕੁ ਦਿਨਾਂ 'ਚ ਛੱਤ ਪੈ ਜਾਂਦੀ ਹੁੰਦੀ ਹੈ ਜੇ ਪਾਉਣੀ ਹੋਵੇ।
ਵੀਹ ਵੀ ਕਿੱਥੇ ਲੱਗਦੇ ਆ?
ਪੰਦਰਾਂ ਕੁ ਦਿਨਾਂ 'ਚ।
ਦੋ ਮਿਸਤਰੀਆਂ ਨੂੰ।
ਹੂੰ, ਦੋ ਮਿਸਤਰੀਆਂ ਨੂੰ।
ਤੇ ਠੇਕੇ ਦਾ ਫੱਟੇ ਠੇਕੇ ਨੂੰ।
ਤੇ ਵੀਹ ਦਿਨਾਂ 'ਚ ਪਲਾਸਟਰ ਹੋ ਜਾਂਦਾ। ਲਓ ਜੀ, ਨੀਹਾਂ ਪੱਟਣ ਦਾ ਕੰਮ ਚਲਾਤਾ ਤੇ ਇਧਰੋਂ ਪਾਣੀ ਦਾ ਟੂਟੀ ਦਾ ਹੀ ਨਹੀਂ, ਦੂਜਾ ਪਾ ਰਹੇ ਆ ਮੋਟਰ ਦਾ।
ਉੱਥੇ ਰੱਖੀ ਕੋਲੇ ਪਿਚਕ ਨਾ ਇਹਦੇ ਸਿੱਧੀ ਜਿਹੀ ਕਰਦੇ ਕਰਮਾ।
ਇੱਧਰੋਂ ਲਾ ਲਈ ਆਪਾਂ ਮੱਛੀ ਮੋਟਰ ਤੋਂ, ਇੱਧਰੋਂ ਖੇਤ ਵਾਲੀ ਚੋਂ ਮੋਟਰ ਆਪਾਂ ਚਲਾ ਲਈ ਦੂਜੀ। ਤੇ ਆਹ ਆਹ ਮੋਟਰ ਤੇ ਡੱਗੀ ਚੋਂ ਖਿੱਚੀ ਜਾਂਦੀ ਆ। ਆਹ ਮੋਟਰ ਚੱਲੀ ਜਾਂਦੀ ਆ ਇੱਥੇ ਤੇ ਡਿੱਗੀ ਚੋਂ ਖਿੱਚੀ ਜਾਂਦੀ ਆ। ਐਵੇਂ ਭਰ ਲਾਂਗੇ ਕੇਰਾਂ ਆਪਾਂ ਟੋਆ, ਕਿਉਂਕਿ ਟੂਟੀ ਦਾ ਪਤਾ ਨਹੀਂ। ਆਹ ਅੱਠ ਸੌ ਵਾਲਾ ਬੋਰ ਹੈਗਾ, ਦੂਜਾ ਕੈਵਟੀ ਆ ਇਹ, ਇਹਦਾ ਪਾਣੀ ਵੀ ਕੱਸੀ ਵਰਗਾ ਹੀ ਆ। ਟੋਆ ਭਰ ਕੇ ਰੱਖ ਲੈਂਦੇ ਹਾਂ, ਫਿਰ ਆਪਣੇ ਕੋਲੇ ਕੰਮ ਚਲਾਉਣ ਜੋਗਾ ਹੋ ਜਾਊਗਾ। ਫੁੱਲ ਮਾਰਦੀ ਹੈ ਧਾਰ ਪੂਰੀ, ਖਿੱਚੀ ਆਉਂਦੀ ਆ, ਮ- ਕੱਸੀ ਦੇ ਪਾਣੀ ਨਾਲੋਂ ਵੱਧ ਖਿੱਚਦੀ ਆ। ਹੁਣ ਇੱਧਰੋਂ ਲੀਕ ਹੋ ਕੇ ਉਹਨਾਂ ਕੁ ਆਈ ਜਾਂਦਾ ਇੱਧਰੋਂ। ਆਵੇ ਇਹ ਉਹ ਵੇ, ਥੱਲੋਂ ਲੀਕ ਹੋ ਗਿਆ, ਉਹਨਾਂ ਕੁ ਉਨੀ ਕੁ ਡੱਗੀ ਭਰੀ ਜਾਂਦੀ ਆ, ਉਨੀ ਕੁ ਆਪਣੀ ਮੋਟਰ ਖਿੱਚਦੀ ਆ। ਆਹ ਆਪਾਂ ਪਾਣੀ ਭਰ ਰਹੇ ਸੀ, ਇਹਨੇ ਬੜਾ ਲਹੂ ਪੀਤਾ ਮੋਟਰ ਜੀ ਨੇ। ਵਿੱਚ ਪਤਾ ਨਹੀਂ ਰੋਡ ਰੂਡ ਫਸ ਗਿਆ, ਇੱਧਰੋਂ ਡੱਗੀ ਚੋਂ ਆ ਗਿਆ ਇਹਦੇ 'ਚ ਰੂਟਰ 'ਚ। ਤੇ ਹੁਣ ਖੋਲ੍ਹ ਕੇ ਕ- ਕਰਦੇ ਆ ਇਹਦਾ ਟਰੀਟਮੈਂਟ। ਅਸੀਂ ਆਖਿਆ ਪਾਣੀ ਚੰਗਾ, ਚੱਲ ਇੱਥੋਂ ਭਰ ਲਈਏ, ਇਹ ਕੈਵਟੀ ਦਾ ਪਾਣੀ ਆ, ਕੱਸੀ ਵਰਗਾ ਹੀ ਆ। ਤੇ ਕੀ ਆ ਰੜੀ
ਉਹ ਨਹੀਂ,
ਇਹ ਗਰਮ ਇਹ 'ਚੋਂ ਆਉਂਦਾ ਪਾਣੀ ਕਿ ਇਹਦੇ 'ਚ ਹੁੰਦਾ?
ਇਹ ਰਿੜਕਿਆ ਜਾਂਦਾ।
ਹੁਣ ਘੰਟਾ ਇਹਨੇ ਚੱਕਣਾ ਨਹੀਂ ਪਾਣੀ, ਅੱਗੇ ਬਹੁਤ ਮੱਥਾ ਮਰਾਇਆ। ਸਾਨੂੰ ਆਏ ਸੀ ਵੀ ਟੋਆ ਭਰ ਜੇ ਇੱਕ ਵਾਰੀ, ਬਾਅਦ 'ਚ ਸਰੀ ਜਾਊਗਾ।
ਫੜੀ ਹੱਥ ਪਾਈ ਮੋਟਰ ਨੂੰ।
ਛੱਡ ਦੇ, ਗਰਮ ਹੋਈ ਪਈ ਆ ਪੂਰੀ।
ਦੇਖਾਂ ਫਿਰ ਘਰੇ ਲਾ ਦਿਆਂਗੇ।
ਲਓ ਜੀ, ਆਹ ਮੋਟਰ ਲਾਤੀ ਆਪਾਂ ਘਰੇ ਜਿਹੜੀ ਆਪਾਂ ਲਿਆਂਦੀ ਸੀਗੀ, ਕਿਉਂਕਿ ਇਹ ਗਰਮ ਹੋ ਜਾਂਦੀ ਹੈਗੀ ਬਾਹਲੀ, ਬਾਹਲਾ ਚਿਰ ਚੱਲਦੀ ਨਹੀਂ। ਤੇ ਆਪਾਂ ਉੱਥੇ ਬਾਹਲਾ ਚਿਰ ਚਲਾਉਣੀ। ਆਹ ਕਲਸੀ ਦੀ ਆਪਣੇ ਘਰੇ ਲੱਗੀ ਵੀ ਸੀ, ਇਹ ਲੈ ਕੇ ਜਾਂਦੇ ਹਾਂ ਹੁਣ ਆਪਾਂ ਘਰੋਂ ਲਾ ਕੋ ਲਾ ਕੇ ਤੇ ਇਹ ਚਲਾਵਾਂਗੇ। ਇਹ ਕੰਪਨੀ ਦੀ ਮੋਟਰ ਹੈ, ਇਹ ਗਰਮ ਗੁਰਮ ਨਹੀਂ ਹੁੰਦੀ, ਜਿੰਨਾ ਚਿਰ ਮਰਜ਼ੀ ਚਲਾਈ ਚੱਲ, ਨਾਲੇ ਪਾਣੀ ਉੱਧਰੋਂ ਵੱਧ ਖਿੱਚਦੀ ਹੈ ਇਹ। ਆਹ ਮੋਟਰ ਦੇਸੀ ਆ, ਤਾਂ ਕਰਕੇ ਇਹਨੂੰ ਲਾਤਾ ਘਰੇ, ਕਿਉਂਕਿ ਘਰੇ ਆਪਾਂ ਘੱਟ ਚਲਾਉਣੀ ਹੁੰਦੀ ਆ। ਤੇ ਆਹ ਲੈ ਕੇ ਚੱਲਦੇ ਹਾਂ ਹੁਣ ਉੱਥੇ। ਲਓ ਜੀ, ਚਲਾਤੀ ਮੋਟਰ, ਇੱਥੇ ਲਿਆ ਕੇ ਕੱਢਦੀ ਹੈ ਲੰਬੇ ਤੇ ਦੇ ਤਰਾਈ ਸ਼ੁਰੂ ਕਰਤੀ ਟੋਏ ਚੋਂ। ਤੇ ਉਧਰੋਂ ਲਾਈਟ ਬਾਗੀ ਮੋਟਰਾਂ ਵਾਲੀ, ਦੂਜੀ ਜਿਹੜੀ ਆਪਾਂ ਵੱਡੀ ਮੋਟਰ ਤੋਂ ਭਰਦੇ ਸੀਗੇ ਪਾਣੀ ਡੱਗੀ ਚੋਂ, ਤੇ ਉਹ ਕੱਲ੍ਹ ਨੂੰ ਕਰਾਂਗੇ, ਕੱਲ੍ਹ ਨੂੰ ਭਰਾਂਗੇ ਫਿਰ ਆਹ ਟੋਆ। ਇੰਨਾ ਕੀ ਭਰਿਆ ਇਸ ਤਾਂ।
ਜਿੰਨਾ ਕੁ ਹੈਗਾ ਉਨੇ ਕੁ ਨਾਲ ਕਿਰਾਂ ਤਰਾਈ ਕਰ ਲਈਏ। ਲਓ ਜੀ, ਮੈਂ ਕਰ ਰਿਹਾ ਇੱਟਾਂ ਤਰਾਈ ਤੇ ਇੱਧਰ ਇੰਨੀਆਂ ਨਿਆਂ ਪੱਟਤੀਆਂ। ਅੱਜ ਨਿਆਂ ਦਾ ਕੰਮ ਸ਼ੁਰੂ ਕਰਤਾ ਸੀ। ਥੋੜ੍ਹੀਆਂ ਥੋੜ੍ਹੀਆਂ ਹੀ ਪੱਟਣੀਆਂ ਆਪਾਂ, ਬਾਹਲੀਆਂ 'ਚ ਇੱਟਾਂ ਬਾਹਲੀਆਂ ਖਪਦੀਆਂ। ਤੇ ਇੱਧਰ ਮੈਂ ਕਰ ਰਿਹਾ ਇੱਟਾਂ ਤਰਾਈ। ਸਾਡੀ ਘਰਦਿਆਂ ਨੇ ਡਿਊਟੀ ਲਾਈ ਆ ਇੱਟਾਂ ਤਰਾਈ ਕਰਨ ਦੀ। ਉਹ ਗਾਣਾ ਬਣ ਗਿਆ ਆਪਣੇ ਤੇ। ਡਿਊਟੀ ਲਾਤੀ ਆਪਣੀ ਇੱਟਾਂ ਤਰਾਈ ਕਰਨ ਤੇ, ਵੀ ਆਪਾਂ ਇੱਟਾਂ ਹੀ ਤਰਾਈ ਕਰਨੀਆਂ। ਆਹ ਟੋਏ ਚੋਂ ਖਿੱਚੀ ਜਾਂਦੇ ਆ ਮੋਟਰ ਨਾਲ ਹੀ। ਲਓ ਜੀ, ਇੰਨੀਆਂ ਨਿਆਂ ਪੱਟਤੀਆਂ ਤੇ ਹੁਣ ਪਾਣੀ ਛੱਡ ਰਹੇ ਆ ਵਿੱਚ।
ਮਿਲ
ਪਾਣੀ ਦੱਸ ਕਾਹਦੇ ਵਾਸਤੇ ਛੱਡਿਆ?
ਔਖਾ ਵੱਟਿਆ ਜਾਊ। ਹਾਂ,
ਕੁੱਟਣਾ ਪੱਟਣਾ ਤਾਂ ਇੰਨੀਆਂ ਹੀ ਸੀਗੀਆਂ, ਜਿੰਨੀਆਂ ਪੱਟਣੀਆਂ ਸੀ ਉਨੀਆਂ ਪੱਟਤੀਆਂ, ਜਿੰਨੀਆਂ ਪੱਟਣੀਆਂ ਸੀ ਉਨੀਆਂ ਪੱਟਤੀਆਂ,
ਇਹ ਤਾਂ ਬਾਹਲੀਆਂ ਥੋੜੀਆਂ, ਇਹ ਤਾਂ ਥੋੜੀਆਂ ਬਾਹਲੀਆਂ ਫਿਰ
ਇੰਨੀਆਂ ਹੀ ਪੱਟਣੀਆਂ।
ਮਾੜੀਆਂ ਜਿਹੀਆਂ ਤਾਂ ਹੋਰ ਪੱਟਣੀਆਂ ਪੈ ਮਾੜੀਆਂ ਜਿਹੀਆਂ ਤਾਂ ਹੋਰ ਪੱਟਣੀਆਂ ਪੈਣਗੀਆਂ।
ਕੁੱਟਣਾ ਕੁੱਟਣਾ ਇਹ ਉਹਦੇ ਨਾਲ ਦੁਰਮਟ ਨਾਲ ਕੁੱਟਣਾ। ਲਓ ਬਈ, ਇੰਨੀਆਂ ਨਿਆਂ ਪੱਟਤੀਆਂ, ਇੰਨੀਆਂ ਇੰਨੀਆਂ ਹੀ ਪੱਟਣੀਆਂ ਆਪਾਂ ਤੇ ਵਿੱਚ ਛੱਡਤਾ ਪਾਣੀ, ਕਿਉਂਕਿ ਕੱਲ੍ਹ ਨੂੰ ਉਹਦੇ ਦੁਰਮਟ ਨਾਲ ਕਟਾਈ ਕਰਨੀ ਆ। ਤੇ ਮਿਸਤਰੀ ਗਏ ਹੁਣ। ਕੱਲ੍ਹ ਨੂੰ ਬੱਜਰੀ ਆਪਾਂ ਬੱਜਰੀ ਮੰਗਾ ਲਈ ਸੀਗੀ ਇੱਕ ਟਰਾਲੀ, ਤੇ ਇੱਕ ਟਰਾਲੀ ਕੱਲ੍ਹ ਨੂੰ ਹੋਰ ਆ ਜਾਊਗੀ ਬੱਜਰੀ ਦੀ, ਤੇ ਇਹ ਪਾਵਾਂਗੇ ਫਿਰ ਕੱਲ੍ਹ, ਇਹ ਪਾਉਣਗੇ ਕੱਲ੍ਹ ਨੂੰ। ਤੇ ਤਰਾਈ ਵੀ ਸ਼ੁਰੂ ਕਰਤੀ ਆਪਾਂ, ਚੱਠੇ ਜਿਹੇ ਕੇਰਾਂ ਭਿਉਂਦੇ ਥੋੜ੍ਹੇ ਥੋੜ੍ਹੇ ਇਧਰ ਕਰਨ।
ਬਾਹਰ
ਆਹ ਕੀ ਆ ਬਾਬਾ ਲਈ ਫਿਰਦਾ ਆ? ਬਾਬਾ ਪੱਟ ਕੇ ਲਿਆਇਆ ਘਰੋਂ ਪਰਮਲਾਂ ਦੀ ਵੱਲ, ਉੱਥੇ ਲਾਈ ਜਿੱਥੇ ਦੁਬਾਰੇ ਨਾ ਉਹ ਕਰਨੀ ਪਵੇ।
ਉਹ ਵੇਖ ਤਾਂ ਪਾਈ ਜਾਣੀ ਉੱਥੇ।
ਇੱਕ ਆਹ ਕਾਹਦਾ ਬੂਟਾ? ਪਪਾਇਆ,
ਪਵਾਇਆ ਨਹੀਂ ਪਹਾੜੀ ਨੇ
ਪਪਾਇਆ, ਪਪੀਤਾ, ਪਪੀਤਾ ਪੁੱਛ ਲੈ ਬਾਬੇ ਨੂੰ, ਪਪੀਤਾ ਹੀ ਹੈ ਨਾ?
ਪੀਤਾ
ਹਾਂ, ਪਪੀਤਾ।
ਪਹਾੜੀ ਨੇ।
ਇੰਨਾ ਖਿੱਚਦਾ ਆਪਾਂ ਪਾਣੀ ਜਾ ਇਹਦੇ ਚੋਂ, ਤੇ ਕੱਲ੍ਹ ਨੂੰ ਭਰਾਂਗੇ। ਕੱਲ੍ਹ ਨੂੰ ਸੁਬਾਹ ਲਾਈਟ ਆ ਜਾਂਦੀ ਆ ਆਹ ਮੋਟਰ ਤੇ, ਤੇ ਤਾਂ ਚਲਾਵਾਂਗੇ ਫਿਰ ਸਾਰੀ ਦਿਹਾੜੀ ਜਿੰਨਾ ਚਿਰ ਟੋਆ ਨਹੀਂ ਭਰਦਾ। ਚਲੋ ਠੀਕ ਆ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।